ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind jangliana, ਜ਼ਿਲ੍ਹਾ Hoshiarpur ਵਿਖੇ, ਜਿੱਥੇ ਕਿ ਕਿਸਾਨ ਕਮੇਟੀ ਦੁਆਬਾ ਪੰਜਾਬ ਦੀ ਇੱਕ ਵਿਸ਼ੇਸ਼ ਮੀਟਿੰਗ pind jangliana, ਜ਼ਿਲ੍ਹਾ Hoshiarpur ਵਿਖੇ ਕੀਤੀ ਗਈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਸਤਵੀਰ ਸਿੰਘ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਵਿਸ਼ੇਸ਼ ਮੀਟਿੰਗ ਵਿੱਚ ਵੱਖ-ਵੱਖ ਪਿੰਡਾਂ ਦੇ ਕਿਸਾਨ ਵੀਰ ਪਹੁੰਚੇ ਅਤੇ ਇਸ ਮੌਕੇ ਕਿਸਾਨ ਵੀਰਾਂ ਨੇ ਆਪਣੇ ਆਪਣੇ ਵਿਚਾਰ ਪ੍ਰਗਟ ਕੀਤੇ। ਉਹਨਾਂ ਦੱਸਿਆ ਕਿ 26 ਤਰੀਕ ਨੂੰ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਜਾਵੇਗਾ ਅਤੇ ਜਲਦੀ ਹੀ ਕਿਸਾਨਾਂ ਦੀਆਂ ਵੱਖ-ਵੱਖ ਜਥੇਬੰਦੀਆਂ ਖਨੌਰੀ ਬਾਰਡਰ ਤੇ ਪਹੁੰਚਣਗੀਆਂ। ਇਸ ਮੌਕੇ ਸਤਵੀਰ ਸਿੰਘ ਪ੍ਰਧਾਨ ਛਾਉਣੀ, ਚਰਨ ਸਿੰਘ ਉਪ ਪ੍ਰਧਾਨ ਮੋਨਾ ਖੁਰਦ, ਅਜਮੇਰ ਸਿੰਘ ਪਿੰਡ ਮੋਨਾ ਸਕੱਤਰ, ਬਲਜੀਤ ਸਿੰਘ ਬੱਡੋਂ ਕੈਸ਼ੀਅਰ, ਹਰਜਿੰਦਰ ਸਿੰਘ ਦਿਹਾਣਾ, ਜਸਵਿੰਦਰ ਸਿੰਘ ਛਾਉਣੀ, ਜੈਲ ਸਿੰਘ ਜਾਂਗਲੀਆਣਾ, ਗੁਰਚਰਨ ਸਿੰਘ ਜਾਂਗਲੀਆਣਾ, ਪਿਰਥੀਪਾਲ ਸਿੰਘ ਜਾਂਗਲੀਆਣਾ, ਗੁਰਮੇਲ ਸਿੰਘ ਜਾਂਗਲੀਆਣਾ, ਲਹਿੰਬਰ ਸਿੰਘ ਜਾਂਗਲੀਆਣਾ, ਹਰਜਿੰਦਰ ਸਿੰਘ ਜਾਂਗਲੀਆਣਾ, ਬਲਵੰਤ ਸਿੱਧੂ ਜਾਂਗਲੀਆਣਾ, ਗੁਰਪ੍ਰੀਤ ਸਿੰਘ ਜਾਂਗਲੀਆਣਾ, ਗੁਰਵਿੰਦਰ ਸਿੰਘ ਜਾਂਗਲੀਆਣਾ, ਚਰਨਜੀਤ ਸਿੰਘ ਜਾਂਗਲੀਆਣਾ, ਸ਼ਰਨਜੀਤ ਸਿੰਘ ਜਾਂਗਲੀਆਣਾ, ਨਰਿੰਦਰ ਸਿੰਘ ਜਾਂਗਲੀਆਣਾ, ਮਨਿੰਦਰ ਸਿੰਘ ਪਰਮਾਰ, ਕਰਨੈਲ ਸਿੰਘ ਜਾਂਗਲੀਆਣਾ, ਬਲਰਾਜ ਸਿੰਘ ਰਹੱਲੀ, ਸੁਰਜੀਤ ਸਿੰਘ ਰਹੱਲੀ, ਅਮਨਦੀਪ ਸਿੰਘ ਬੱਡੋਂ, ਸਤਨਾਮ ਸਿੰਘ ਬੱਡੋਂ ਅਤੇ ਹੋਰ ਵੀ ਕਿਸਾਨ ਵੀਰ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਕਿਸਾਨਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪ੍ਰਧਾਨ ਜੀ, ਅੱਜ ਜੋ ਕਿਸਾਨ ਕਮੇਟੀ ਦੁਆਬਾ ਪੰਜਾਬ ਦੀ ਵਿਸ਼ੇਸ਼ ਮੀਟਿੰਗ ਕੀਤੀ ਗਈ ਆ, ਸੋ ਇਹਦੇ ਵਿੱਚ ਕੀ ਕੀ ਵਿਚਾਰਾਂ ਕੀਤੀਆਂ ਗਈਆਂ?
ਸਭ ਤੋਂ ਪਹਿਲਾਂ ਆਪ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਸਾਡੀ ਇਸ ਕਵਰੇਜ ਲਈ ਆਏ ਹੋ। ਅੱਜ ਵਿਚਾਰ ਕਿਸਾਨ ਕਮੇਟੀ ਦੁਆਬਾ ਦਾ ਸਾਡੇ ਤਿੰਨ ਏਜੰਡੇ ਸੀ ਅੱਜ ਪਿੰਡ ਜਾਂਗਨੀਵਾਲ ਦੇ ਵਿੱਚ ਇਕੱਠੇ ਹੋਣ ਦੇ। ਇੱਕ ਤੇ ਜਿਹੜਾ 26 ਤਰੀਕ ਨੂੰ 26 ਜਨਵਰੀ ਟਰੈਕਟਰ ਮਾਰਚ ਆ, ਉਸ ਵਿੱਚ ਆਪਣੇ ਪਿੰਡਾਂ ਨੂੰ ਸ਼ਮੂਲੀਅਤ ਦੇਣੀ, ਇਹਦੇ ਬਾਰੇ ਇਕੱਠ ਕਰਨਾ, ਇਸ ਨੂੰ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਬਣਾਉਣਾ, ਉਸ ਬਾਬਤ ਅਸੀਂ ਇਕੱਠੇ ਹੋਏ ਸਾਂ। ਦੂਸਰਾ ਸਾਡਾ ਏਜੰਡਾ ਸੀ ਜੋ ਸਾਡੇ ਸਰਦਾਰ Jagjit Singh dhalleWal ਜੀ ਮਰਨ ਵਰਤ ਤੇ ਬੈਠੇ ਹੋਏ ਹਨ, ਉਹਨਾਂ ਦੇ ਨਾਲ ਪਰਸੋਂ ਰੋਜ਼ ਤੋਂ 111 ਵਿਅਕਤੀ ਜਿਹੜੇ ਹੋਰ ਬੈਠ ਗਏ ਨੇ ਮਰਨ ਵਰਤ ਦੇ ਉੱਪਰ, ਤੇ ਸਾਡਾ ਜਿਹੜਾ ਕਿਸਾਨ ਕਮੇਟੀ ਦੁਆਬੇ ਦਾ ਉਸ ਵਿੱਚ ਕੀ ਰੋਲ ਹੋਏਗਾ, ਉਸ ਉੱਪਰ ਵਿਚਾਰ ਵਟਾਂਦਰਾ ਕੀਤਾ ਗਿਆ, ਜੋ ਸਾਡਾ ਉੱਥੇ ਪੱਕਾ ਮੋਰਚਾ ਲੱਗਾ ਗਿਆ ਹੈ। ਹਾਂਜੀ।
ਸੋ ਪ੍ਰਧਾਨ ਜੀ, ਆਪਣੇ ਜੋ ਪਿੰਡ ਜਾਂਗਲੀਆਣਾਂ ਦੇ ਵਿੱਚ ਮੀਟਿੰਗ ਕੀਤੀ ਗਈ ਆ, ਕੋਈ ਇੱਥੋਂ ਵੀ ਵਿਸ਼ੇਸ਼ ਮੈਂਬਰ ਚੁਣੇ ਗਏ ਜੀ?
ਹਾਂਜੀ, ਸਾਡਾ ਇਹ ਪਿਛਲੇ ਕਾਫੀ ਸਮੇਂ ਤੋਂ ਮੰਗ ਸੀਗੀ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਿਹੜੀਆਂ 5 ਮੈਂਬਰੀ, 7 ਮੈਂਬਰੀ, ਜਿੰਨਾ ਹੋ ਸਕਦਾ 9 ਮੈਂਬਰੀ ਕਮੇਟੀਆਂ ਗਠਿਤ ਕੀਤੀਆਂ ਜਾਣ, ਇਕਾਈਆਂ ਬਣਾਈਆਂ ਜਾਣ, ਤਾਂ ਕਿ ਅਸੀਂ ਇਹਨਾਂ ਨਾਲ ਜੁੜ ਕੇ ਮੋਢੇ ਨਾਲ ਮੋਢਾ ਲਾ ਕੇ ਜਿਹੜੀਆਂ ਆਪਣੀਆਂ ਮੰਗਾਂ ਨੂੰ ਪ੍ਰਸ਼ਾਸਨ ਮੂਹਰੇ, ਸਮੇਂ ਦੀਆਂ ਸਰਕਾਰਾਂ ਮੂਹਰੇ ਰੱਖ ਸਕੀਏ। ਤੇ ਪਿੰਡ ਜਾਂਗਨੀਵਾਲ ਨੇ ਪਹਿਲ ਕੀਤੀ ਅੱਜ। ਪਿੰਡ ਜਾਂਗਨੀਵਾਲ, ਚਿੱਤੋਂ, ਅਟਵਾਲਾ ਅਤੇ ਬਾਘਾ, ਇਹ ਚਾਰ ਪਿੰਡਾਂ ਨੇ ਪਿਛਲੇ ਹਫਤੇ 1,20,000 ਰੁਪਏ ਦਾ ਜਿਹੜਾ ਸੀਗਾ ਇਕੱਠਾ ਕਰਕੇ ਫੰਡ ਰਾਸ਼ਨ ਲੈ ਕੇ ਗਏ ਸੀ ਖਨੌਰੀ ਬਾਰਡਰ ਦੇ ਉੱਪਰ, ਜੋ ਉਹਨਾਂ ਨੇ ਵੰਡਿਆ ਜਾ ਕੇ। ਸੋ ਇਹਨਾਂ ਨੇ ਅੱਜ ਪਹਿਲ ਕੀਤੀ ਹੈ ਕਿ ਇਹ ਛੇਤੀ ਸਾਨੂੰ ਕੱਲ ਤੱਕ ਸਾਨੂੰ ਜਿਹੜਾ ਆ ਇੱਕ ਵੱਡੀ ਕਮੇਟੀ ਜਿਹੜੀ ਆ ਉਹ ਗਠਿਤ ਕਰਕੇ ਦੇਣਗੇ, ਤਾਂ ਕਿ ਅਸੀਂ ਜਿਹੜਾ ਆ ਇਹਨਾਂ ਨੂੰ ਫਿਰ ਅਗਲੇ ਪਿੰਡਾਂ ਦੇ ਵਿੱਚ ਜਾ ਕੇ ਤਾਂ ਹੀ ਕਮੇਟੀਆਂ ਗਠਿਤ ਕਰਕੇ ਇਕਾਈਆਂ ਬਣਾਈਆਂ ਜਾ ਸਕਣ।
ਪ੍ਰਧਾਨ ਜੀ, ਜੋ 26 ਜਨਵਰੀ ਨੂੰ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਉਹ ਕਿਸ ਮਨੋਰਥ ਤੇ ਕੱਢਿਆ ਜਾ ਰਿਹਾ ਜੀ?
ਹਾਂਜੀ, ਮਨੋਰਥ ਇਹੀ ਆ ਵੀ ਜਿਹੜੀਆਂ ਅੰਨੀਆਂ ਬੋਲੀਆਂ ਸਰਕਾਰਾਂ ਨੇ ਉਹਨਾਂ ਤੱਕ ਆਪਣੀਆਂ ਜਿਹੜਾ ਸਾਡਾ ਦੁੱਖ ਆ ਕਿਸਾਨਾਂ ਦਾ ਉਹ ਪਹੁੰਚਾਇਆ ਜਾ ਸਕੇ, ਕਿਉਂਕਿ ਸਰਕਾਰਾਂ ਡੋਰ ਬੰਦ ਕਰਕੇ ਏਸੀ ਕਮਰਿਆਂ ਦੇ ਬੈਠੀਆਂ ਨੇ, ਹੀਟਰ ਲਾ ਕੇ ਬੈਠ ਗਈਆਂ ਨੇ, ਉਹ ਸਾਡੀ ਜਿਹੜੀ ਦਰਦ ਆ ਉਹ ਨਹੀਂ ਸੁਣ ਰਹੀਆਂ। ਜਿਹੜੀਆਂ ਸਰਕਾਰਾਂ ਨੇ 2 ਸਾਲ ਪਹਿਲਾਂ ਦਿੱਲੀ ਤੋਂ ਸਾਨੂੰ ਉਠਾ ਕੇ ਭੇਜ ਦਿੱਤਾ ਸੀ ਘਰਾਂ ਨੂੰ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹ ਅਸੀਂ ਮੰਨ ਲਈਆਂ ਨੇ, ਉਹਦੇ ਉੱਪਰ ਵਿਚਾਰ ਵਟਾਂਦਰਾ ਹੋਏਗਾ, ਕਮੇਟੀਆਂ ਗਠਿਤ ਹੋਣਗੀਆਂ, ਪਰ ਉਹ ਮੰਗਾਂ ਜਿਉਂ ਦੀਆਂ ਤਿਉਂ ਨੇ। ਸਾਡਾ ਕੰਨ ਸਰਕਾਰਾਂ ਨੇ ਏਦਾਂ ਫੜਿਆ ਸੀ ਪਹਿਲਾਂ, ਹੁਣ ਘੁਮਾ ਕੇ ਏਦਾਂ ਫੜ ਲਿਆ। ਹਾਲਾਤ ਇੱਕੋ ਜਿਹੇ ਨੇ ਜਿਵੇਂ ਇਹਦੇ ਤਿਉਂ ਦੇ ਤਿਉਂ ਨੇ। ਸੋ ਇਸ ਲਈ ਅਸੀਂ ਜਿਹੜਾ ਆ ਇਹ ਮੰਗਾਂ ਨੂੰ ਲੈ ਕੇ ਇਕੱਠੇ ਹੋਏ ਹਾਂ।
ਪ੍ਰਧਾਨ ਜੀ, ਸਮੂਹ ਕਿਸਾਨ ਜਥੇਬੰਦੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰੀ ਤਾਂ ਇੱਕੋ ਬੇਨਤੀ ਆ, ਇਕੱਲੀ Punjab ਦੇ ਨਹੀਂ, ਸਾਰੇ ਭਾਰਤ ਦੇ ਕਿਸਾਨਾਂ ਨੂੰ ਬੇਨਤੀ ਆ, ਭਾਈ ਜੇ ਅੱਜ ਵੀ ਅਸੀਂ ਆਪਣੇ ਰੋਸੇ ਲੈ ਕੇ ਘਰਾਂ 'ਚ ਬੈਠੇ ਰਹਿ ਗਏ ਨਾ, ਤੇ ਆਉਣ ਵਾਲਾ ਸਮਾਂ ਸਾਨੂੰ ਅੱਖਾਂ ਕੱਢ ਕੱਢ ਵੇਖੇਗਾ, ਪਛਤਾਵਾਂਗੇ ਅਸੀਂ। ਜੇ ਇਹ ਇਕੱਲੀ ਇੱਕ ਸਰਦਾਰ ਜਗਜੀਤ ਸਿੰਘ ਜਾਂ ਕਿਸੇ ਉਸ ਜਥੇਬੰਦੀ ਦੀ ਗੱਲ ਨਹੀਂ, ਇਹ ਸਾਰਿਆਂ ਦੀ ਰੋਜੀ ਰੋਟੀ ਦੀ, ਸਾਰਿਆਂ ਦੀ ਹੋਂਦ ਦੀ ਗੱਲ ਆ। ਆਪਣੇ ਰੋਸੇ ਗਿਲੇ ਸ਼ਿਕਵੇ ਸਾਰੇ ਘਰ ਛੱਡ ਕੇ ਆ ਜਾਓ, ਇਕੱਠੇ ਹੋ ਜਾਓ, ਕਿਉਂਕਿ ਇਹ ਸਰਕਾਰ ਜਿਹੜੀ ਬੜੀ ਬੜੀ ਜ਼ਾਲਮ ਸਰਕਾਰ ਹੈ, ਕਾਰਪੋਰੇਟ ਘਰਾਣੇ ਦੀ ਸਰਕਾਰ ਆ, ਇਹ ਕਿਸੇ ਕਿਸਾਨ ਦੀ ਸਰਕਾਰ ਨਹੀਂ, ਉਹ ਕਾਰਪੋਰੇਟ ਘਰਾਣੇ ਖੁਸ਼ ਕਰਨ ਉੱਪਰ ਲੱਗੀ ਹੋਈ ਆ। ਇਸ ਲਈ ਆਪਣੇ ਗਿਲੇ ਸ਼ਿਕਵੇ ਛੱਡ ਕੇ ਇਕੱਠੇ ਹੋ ਜਾਓ। ਇਹ ਗਿਲੇ ਸ਼ਿਕਵੇ ਅਸੀਂ ਬਾਅਦ ਵਿੱਚ ਨਜਿੱਠ ਲਵਾਂਗੇ। ਹਰ ਇੱਕ ਚੀਜ਼ ਦਾ ਹੱਲ ਜਿਹੜਾ ਹੈ ਉਹ ਵਿਚਾਰ ਵਟਾਂਦਰਾ ਹੈ, ਵਿਚਾਰ ਵਟਾਂਦਰੇ ਨਾਲ ਅਸੀਂ ਹੱਲ ਕਰ ਲਵਾਂਗੇ। ਪਰ ਆਓ ਇਹਨੂੰ ਗਿਲੇ ਸ਼ਿਕਵੇ ਖਤਮ ਕਰਕੇ ਇਹ ਲੜਾਈ ਜਿੱਤ ਸਕੀਏ ਸਰਕਾਰਾਂ ਦੇ ਕੋਲੋਂ, ਕਿਉਂਕਿ ਆਪਣੇ ਹੱਕ ਲੈਣ ਲਈ ਲੜ ਸਕੀਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।